ਸਾਡੀ ਜਸ ਸੇਵਾ ਸੁਸਾਇਟੀ ਦੀ ਟੀਮ ਵੱਲੋਂ ਜਿਹੜਾ ਮਾਂ ਦਾ ਦਿਵਸ ਹੈ ਨਾ, ਅੱਜ ਇੱਕ ਮਾਂ ਨੂੰ ਨਵਾਂ ਘਰ ਦੇ ਕੇ ਮਨਾਇਆ ਜਾ ਰਿਹਾ। ਪੰਜ ਫੁੱਟ ਥੱਲੇ ਡੂੰਘਾ ਸੀ ਤੇ ਇਹ ਬਾ- ਜਿੱਥੇ ਇਹ ਬਾਲੇ ਨੇ, ਇੱਥੇ ਇਹਨਾਂ ਦਾ ਸਿਰ ਵੱਜਦਾ ਸੀ ਔਰ ਸਤਾਈ ਸਾਲ ਤੋਂ ਮਾਤਾ ਜੀ ਇਹ ਸੰਤਾਪ ਭੁਗਤ ਰਹੇ ਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ। ਕਹਿੰਦੇ ਅਸੀਂ ਤਕਰੀਬਨ ਪੰਜਾਹ ਵਾਰੀ ਡੀਸੀ ਦਫ਼ਤਰ ਹੈ ਪੇਪਰ ਭਰ ਚੁੱਕੇ। ਇੰਨਾ ਕੁ ਬੁਰਾ ਹਾਲ ਹੈ। ਕੱਲ ਅਸੀਂ ਵੇਖਿਆ, ਅੰਦਰ ਗਏ ਸੀ, ਅੰਦਰ ਹੀ ਬਾਥਰੂਮ, ਅੰਦਰ ਹੀ ਰਸੋਈ। ਇਹ ਤੁਸੀਂ ਇੰਨੀ ਜਗ੍ਹਾ 'ਚ ਆਪ ਇਮੇਜਿਨ ਕਰ ਸਕਦੇ। ਕਹਿੰਦੇ ਇਨਸਾਨ ਹੋਣਾ ਇੱਕ ਵੱਡੀ ਗੱਲ ਹੈ, ਪਰ ਇਨਸਾਨੀਅਤ ਹੋਣਾ ਸਭ ਤੋਂ ਵੱਡੀ ਗੱਲ ਹੈ।
ਬਹੁਤ ਖੁਸ਼ੀ ਮੈਨੂੰ, ਕੱਲ ਦੀ ਖੁਸ਼ੀ ਆ, ਕੱਲ ਦੀ ਖੁਸ਼ੀ ਆ ਵੀ ਬਾਬਾ ਦੀਪ ਸਿੰਘ ਨੇ ਮੇਰੀ ਸੁਣ ਲਈ ਆ। ਮੈਨੂੰ ਕੱਲ ਦੀ ਖੁਸ਼ੀ ਬਹੁਤ।
ਸਾਡੇ ਲਾਗੇ ਚਾਗੇ ਲੋਕੀ ਕਹਿੰਦੇ ਨਾ ਕਿਤੇ ਮਦਦ ਕਰਨ ਜਾਣੀ ਯਾਰ, ਆਹ ਜਿਹੜੇ ਲਾਗੇ ਚਾਗੇ ਹੁੰਦੇ ਨਾ, ਉਹੀ ਬਾਂਹ ਫੜਿਆ ਕਰੋ ਇੱਕ ਦੂਜੇ ਦੀ।
ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਇੱਕ ਔਰਤ ਜਿਹੜੀ ਹੈ ਇਸ ਘਰ ਦੇ ਵਿੱਚ ਰਹਿ ਰਹੀ ਹੈ। ਉਸ ਘਰ ਦੇ ਵਿੱਚ ਲੱਕੜ ਦੇ ਬਾਲੇ ਨੇ ਤੇ ਬਿਲਕੁਲ ਕੱਚੇ ਘਰ ਦੇ ਵਿੱਚ ਰਹਿ ਰਹੇ ਸਨ, ਤਾਂ ਉਸ ਨੂੰ ਲੈ ਕੇ ਬਹੁਤ ਸਾਰੇ ਮਦਦ ਦੇ ਹੱਥ ਅੱਗੇ ਆਏ ਸਨ। ਲੇਕਿਨ ਹੁਣ ਅਸੀਂ ਅੱਜ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਇੱਕ ਸਮਾਜ ਸੇਵੀ ਸੰਸਥਾ ਜਸ ਸੇਵਾ ਸੁਸਾਇਟੀ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਉਸ ਘਰ ਦੇ ਹਾਲਾਤ ਜਿਹੜੇ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਜ ਅਸੀਂ ਅਗਰ ਗੱਲ ਕਰੀਏ, ਸਾਡੇ ਸਮਾਜ ਦੇ ਅਸਲ ਨਾਇਕ, ਅਸਲ ਹੀਰੋ ਜਿਹੜੇ ਉਹ ਲੋਕ ਨੇ ਜਿਹੜੇ ਲੋਕਾਂ ਦਾ ਦੁੱਖ ਦਰਦ ਵੰਡਾਉਂਦੇ ਨੇ। ਕਹਿੰਦੇ ਨੇ ਕਿ ਦੁੱਖ ਦਰਦ ਵੰਡਾਉਣ ਨਾਲ ਹਮੇਸ਼ਾ ਘਟ ਜਾਂਦਾ ਹੈ, ਤਾਂ ਉਸ ਦੁੱਖ ਨੂੰ ਵੰਡਾਉਣ ਦਾ ਕੰਮ ਜਿਹੜਾ ਇੱਥੇ ਕੀਤਾ ਜਾ ਰਿਹਾ। ਸਭ ਤੋਂ ਪਹਿਲੇ ਘਰ ਦੇ ਹਾਲਾਤ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨੇ, ਤਾਂ ਉਸ ਤੋਂ ਬਾਅਦ ਕਿੰਨਾ ਕੱਚਾ ਇਹ ਘਰ ਹੋਏਗਾ। ਉਸ ਘਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸੇ ਹਥੌੜੀ ਦੀ ਲੋੜ ਨਹੀਂ, ਮਹਿਜ ਹੱਥਾਂ ਦੇ ਨਾਲ ਹੀ ਇਹ ਪੂਰਾ ਘਰ ਜਿਹੜਾ ਹੈ ਉਸ ਨੂੰ ਢਾਇਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਘਰ ਵੀ ਬਣਾਇਆ ਜਾਏਗਾ। ਤਾਂ ਤਸਵੀਰਾਂ 'ਚ ਤੁਸੀਂ ਆਪਣੇ ਆਪ ਵੇਖ ਸਕਦੇ ਹੋ ਕਿ ਇੱਕ ਉਹ ਵੀ ਘਰ ਸੀ ਜਿਹਦੇ 'ਚ ਰਹਿ ਰਹੇ ਸਨ, ਔਰ ਜਿਸ ਘਰ 'ਚ ਰਹਿ ਰਹੇ ਸਨ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਔਰ ਤੁਸੀਂ ਵੇਖੋ ਕਿ ਕਿਸੇ ਤਰ੍ਹਾਂ ਦੀ ਇੱਥੇ ਜੋ ਵੀ ਗਾਰਾ ਜਿਹੜਾ ਲੱਗਾ ਹੈ ਔਰ ਦੀਵਾਰਾਂ ਦੇ ਹਾਲਾਤ ਕੀ ਨੇ, ਤੁਸੀਂ ਖੁਦ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਅ, ਦੁਨੀਆ ਦੇ ਵਿੱਚ ਰਹਿ ਰਹੇ ਸਨ। ਉਹ ਦੁਨੀਆ ਜਿੱਥੇ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ ਦੇਸ਼ ਨੂੰ ਇੱਕ ਵਿਕਸਿਤ ਭਾਰਤ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਠੀਕ ਹੈ, ਰਾਜਨੀਤਿਕ ਲੋਕਾਂ ਦੀ ਮਨਸ਼ਾ ਹੁੰਦੀ ਹੈ, ਲੇਕਿਨ ਉੱਥੇ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਮਦਦ ਦੇ ਹੱਥ ਅੱਗੇ ਵਧਾਉਂਦੇ ਨੇ। ਤਾਂ ਜਸ ਸੇਵਾ ਸੁਸਾਇਟੀ ਵੱਲੋਂ ਨਿਵੇਕਲਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਹਰਸਿਮਰਨ ਸਿੰਘ ਜੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਕਿਵੇਂ ਅੱਜ ਸ਼ੁਰੂਆਤ ਹੋਈ, ਸੰਤਾਲੀਵਾਂ ਘਰ ਬਣਾਉਣ ਜਾ ਰਹੇ ਹੋ ਔਰ ਇਸ ਦੇ ਹਾਲਾਤ ਕਾਫੀ ਨਾਜ਼ੁਕ ਸਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਸੀ ਔਰ ਉਸ ਵੀਡੀਓ ਨੂੰ ਵੇਖ ਕੇ ਜਦੋਂ ਅਸੀਂ ਇੱਥੇ ਪਹੁੰਚੇ, ਏਕਤਾ ਨਗਰ ਅੰਮ੍ਰਿਤਸਰ ਦੇ ਵਿੱਚ ਇਹ ਜਗ੍ਹਾ ਹੈਗੀ ਹੈ ਜਿਹੜੀ ਸ਼ਹੀਦਾਂ ਸਾਹਿਬ ਦੇ ਕੋਲ ਹੈ ਕਲੋਨੀ ਉੱਥੇ। ਔਰ ਜਦੋਂ ਅਸੀਂ ਇੱਥੇ ਪਹੁੰਚੇ, ਤੁਸੀਂ ਹੈਰਾਨ ਹੋ ਜਾਓਗੇ। ਜਿਸ ਤਰ੍ਹਾਂ ਇਹ ਤੁਸੀਂ ਵੇਖ ਰਹੇ ਹੋ, ਇਹ ਸਿਰਫ ਤੇ ਸਿਰਫ ਮਿੱਟੀ ਹੈ, ਗਾਰਾ ਵਾ, ਕੋਈ ਸੀਮੈਂਟ ਨਹੀਂ ਹੈ, ਕੋਈ ਪਕੜ ਨਹੀਂ ਹੈ, ਕੋਈ ਕੁਝ ਨਹੀਂ ਹੈ। ਇਹ ਤਕਰੀਬਨ ਚਾਰ ਸੱਤ ਫੁੱਟ, ਪੰਜ ਫੁੱਟ ਥੱਲੇ ਡੂੰਘਾ ਸੀ ਤੇ ਇਹ ਬਾ- ਜਿੱਥੇ ਇਹ ਬਾਲੇ ਨੇ, ਇੱਥੇ ਇਹਨਾਂ ਦਾ ਸਿਰ ਵੱਜਦਾ ਸੀ। ਔਰ ਸਤਾਈ ਸਾਲ ਤੋਂ ਮਾਤਾ ਜੀ ਇਹ ਸੰਤਾਪ ਭੁਗਤ ਰਹੇ ਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ। ਕਹਿੰਦੇ ਅਸੀਂ ਤਕਰੀਬਨ ਪੰਜਾਹ ਵਾਰੀ ਡੀਸੀ ਦਫ਼ਤਰ ਇਹ ਪੇਪਰ ਭਰ ਚੁੱਕੇ ਹਾਂ, ਜਿਹੜੇ ਕਹਿੰਦੇ ਨਾ ਕਿ ਆਵਾਸ ਯੋਜਨਾ ਵਾ ਸੈਂਟਰ ਦੀ ਵੀ, ਸਟੇਟ ਦੀ ਵੀ, ਔਰ ਪ੍ਰਧਾਨਾਂ ਨੂੰ ਫਾਰਮ ਭਰ ਚੁੱਕੇ ਆ, ਕਿਸੇ ਨੇ ਸਾਰ ਨਹੀਂ ਲਈ। ਪਰ ਜਸ ਸੇਵਾ ਸੁਸਾਇਟੀ ਕਿਉਂਕਿ ਛਿਆਲੀ ਘਰ ਬਣਾ ਚੁੱਕੀ ਸੀ, ਸੰਤਾਲੀਵਾਂ ਘਰ ਜਦੋਂ ਅਸੀਂ ਵੇਖਿਆ, ਫਿਰ ਅਸੀਂ ਸਾਡੇ ਕੋਲ ਵੀ ਫੰਡਸ ਦੀ ਕਮੀ ਸੀ, ਪਰ ਅਸੀਂ ਫਿਰ ਵੀ ਰੁਕੇ ਨਹੀਂ ਕਿ ਜੇ ਗੁਰੂ ਨਾਨਕ ਸਾਹਿਬ ਨੇ ਇਹ ਦਿਖਾਇਆ ਵਾ, ਕਿਸੇ ਚੈਨਲ ਤੇ ਇਹ ਵੀਡੀਓ ਦਿਖਾਈ ਗਈ ਹੈ ਤੇ ਸਾਨੂੰ ਇਹਨੂੰ ਕਰਨਾ ਚਾਹੀਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਇੰਨੇ ਚੈਨਲਸ ਨੇ ਇਹ ਦਿਖਾਇਆ ਇੱਥੇ ਕੋ- ਪਰ ਕੋਈ ਮਦਦ ਦਾ ਹੱਥ ਪਹੁੰਚਿਆ ਨਹੀਂ। ਅ, ਸੁਮਿਤ ਜੀ, ਮਦਦ ਦਾ ਇਹ ਕਿੰਨ- ਪੁੱਛ ਲਓ ਤੁਸੀਂ ਇਹਨਾਂ ਨੂੰ ਚਾਹੇ, ਕੋਈ ਨਹੀਂ ਇੱਥੇ ਪਹੁੰਚਿਆ। ਔਰ ਬਾਪੂ ਜੀ ਰਿਕਸ਼ਾ ਚਲਾਉਂਦੇ ਨੇ, ਦੇਖ ਨਹੀਂ ਸਕਦੇ ਇੱਕ ਹੱਥ ਤੋਂ। ਔਰ ਕਿੱਡੀ ਵਧੀਆ ਗੱਲ ਆ, ਤੁਸੀਂ ਵੇਖਿਆ ਕਿ ਆਪ ਨਾਲ ਲੱਗੇ ਆ ਮਾਤਾ ਜੀ ਵੀ, ਬਾਪੂ ਜੀ ਵੀ, ਦੋਵੇਂ ਜਾਣੇ ਰਹਿੰਦੇ ਆ। ਇੱਕ ਇਹਨਾਂ ਨੇ ਛੋਟੀ ਜੀ ਬੱਚੀ ਇਹਨਾਂ ਕੋਲ ਆ ਜਿਹੜੀ ਨਾਲ ਰਹਿੰਦੀ ਹੈ। ਔਰ ਇੰਨਾ ਕੁ ਬੁਰਾ ਹਾਲ ਹੈ, ਕੱਲ ਅਸੀਂ ਵੇਖਿਆ, ਅੰਦਰ ਗਏ ਸੀ, ਅੰਦਰ ਹੀ ਬਾਥਰੂਮ, ਅੰਦਰ ਹੀ ਰਸੋਈ। ਇਹ ਤੁਸੀਂ ਇੰਨੀ ਜਗ੍ਹਾ 'ਚ ਆਪ ਇਮੇਜਿਨ ਕਰ ਸਕਦੇ ਹੋ।
ਕਿ ਛੋਟਾ ਜਿਹਾ, ਮੈਂ ਕਿਹਾ ਮੈਂ ਵੀਹ ਪੱਚੀ ਗਜ ਜਗ੍ਹਾ ਹੋਏਗੀ।
ਹਾਂਜੀ ਹਾਂਜੀ ਇੰਨੀ ਜਗ੍ਹਾ ਤੇ ਇਹਦੇ ਵਿੱਚ ਹੀ ਸਭ ਕੁਝ ਇਹਨਾਂ ਦਾ ਯੂਜ਼ ਕਰ ਰਹੇ ਸੀ। ਔਰ ਰੋ ਰਹੇ ਸੀ ਮਾਤਾ ਜੀ ਕਿ ਮੇਰੀ ਕਦੋਂ ਸੁਣਵਾਈ ਹੋਏਗੀ। ਕਹਿੰਦੇ ਕਿਸੇ ਵੀ ਸਰਕਾਰਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਮੈਂ ਅੱਜ ਵੀ ਕਹਿਣਾ ਚਾਹੁੰਦਾ ਵਾਂ, ਵੇਖੋ ਇਸ਼ਤਿਹਾਰਾਂ ਤੇ ਇੰਨੇ ਪੈਸੇ ਖਰਚੇ ਜਾ ਰਹੇ ਆ, ਜਿੱਥੇ ਇੱਕ ਕੋਈ ਛੋਟੀ ਮੋਟੀ ਰੈਲੀ ਹੁੰਦੀ ਹੈ, ਅੱਜ ਕੱਲ੍ਹ ਇਲੈਕਸ਼ਨਾਂ ਦੇ ਦਿਨ ਨੇ, ਉਸ ਰੈਲੀ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਪਾਣੀ ਪਿਆਇਆ ਜਾਂਦਾ, ਹਜ਼ਾਰਾਂ ਲੋਕਾਂ ਨੂੰ ਖਵਾਇਆ ਪਿਆਇਆ ਜਾਂਦਾ, ਕਿੰਨੇ ਲੋਕਾਂ ਨੂੰ ਫੈਚ ਕਰਨ ਵਾਸਤੇ, ਅਟਰੈਕਟ ਕਰਨ ਵਾਸਤੇ ਉਹਨਾਂ ਲਈ ਕਿੰਨਾ ਕੁਝ ਕੀਤਾ ਜਾ ਰਿਹਾ। ਕੀ ਹੈ ਵੋਟਾਂ ਨਹੀਂ ਹੈ? ਚਲੋ ਛੱਡ ਦਿਓ ਵੋਟਾਂ ਨਹੀਂ, ਇਨਸਾਨ ਤੇ ਹੈਗੇ ਨਾ। ਕਹਿੰਦੇ ਇਨਸਾਨ ਹੋਣਾ ਇੱਕ ਵੱਡੀ ਗੱਲ ਹੈ, ਪਰ ਇਨਸਾਨੀਅਤ ਹੋਣਾ ਸਭ ਤੋਂ ਵੱਡੀ ਗੱਲ ਹੈ। ਔਰ ਉਸ ਇਨਸਾਨੀਅਤ ਦੇ ਤਹਿਤ ਇਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਬਣਦੀ ਸੀ। ਜਸ ਸੇਵਾ ਸੁਸਾਇਟੀ ਵੱਲੋਂ ਉਪਰਾਲਾ ਕੱਲ੍ਹ ਦਾ ਸ਼ੁਰੂ ਕਰ ਦਿੱਤਾ ਗਿਆ। ਲੱਖ ਤੋਂ ਦੋ ਲੱਖ ਰੁਪਏ ਦਾ ਬਜਟ ਹੈਗਾ ਜਿਹੜਾ ਪੂਰਾ ਕੰਪਲੀਟ ਜਸ ਸੇਵਾ ਵੱਲੋਂ ਕੀਤਾ ਜਾਏਗਾ। ਔਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿੰਦੇ ਆ, ਏਕਤਾ ਨਗਰ ਪਹੁੰਚੋ, ਮਾਤਾ ਜੀ ਨੂੰ ਡਾਇਰੈਕਟ ਮਿਲੋ, ਸਾਡੇ ਨਾਲ ਸਾਨੂੰ ਸਾਡੇ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਅਸੀਂ ਇਹਨਾਂ ਨੂੰ ਫੰਡਸ ਦੇ ਰਹੇ ਹਾਂ ਆਪਣੇ ਕੋਲੋਂ ਕਲੈਕਟ ਕਰਕੇ। ਬੜਾ ਔਖਾ ਹੁੰਦਾ ਸਭ ਕੁਝ ਕਰਨਾ, ਪਰ ਫਿਰ ਵੀ ਇੱਕ ਆਸ ਹੈਗੀ ਕਿ ਅੱਜ ਮਦਰਸ ਡੇ ਵੀ, ਅੱਜ ਸੁਮਿਤ ਜੀ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਵੇਂ ਬਾਰਾਂ ਮਈ ਹੈ ਔਰ ਮਦਰਸ ਡੇ ਸੈਲੀਬ੍ਰੇਟ ਕਰ ਰਹੇ ਹਾਂ, ਸਾਡੀ ਜਸ ਸੇਵਾ ਸੁਸਾਇਟੀ ਦੀ ਟੀਮ ਵੱਲੋਂ ਜਿਹੜਾ ਮਾਂ ਦਾ ਦਿਵਸ ਹੈ ਨਾ, ਅੱਜ ਇੱਕ ਮਾਂ ਨੂੰ ਨਵਾਂ ਘਰ ਦੇ ਕੇ ਮਨਾਇਆ ਜਾ ਰਿਹਾ। ਤੁਸੀਂ ਉਹਨਾਂ ਨਾਲ
ਨਵਾਂ ਘਰ। ਔਰ ਤੁਸੀਂ ਦੇਖੋ ਇਸ ਵੇਲੇ ਜਿਹੜੇ ਇਹ ਹਾਲਾਤ ਕੀ ਨੇ, ਤੁਸੀਂ ਦੇਖੋ ਕਿ ਜਿਹਦੇ ਸਿਰ ਦੇ ਉੱਤੇ ਘਰ ਖੜਾ ਸੀ ਉਹ ਮਹਿਜ ਇੱਕ ਹੱਥ ਨਾਲ ਹੀ ਹਿਲਾਇਆ ਜਾ ਸਕਦਾ ਹੈ। ਤੇ ਅੱਜ ਅਸੀਂ ਉਸ ਮਾਂ ਨਾਲ ਗੱਲਬਾਤ ਕਰਾਂਗੇ। ਅੱਜ ਮਾਵਾਂ ਦਾ ਦਿਨ ਹੈ ਜੀ, ਕੀ ਕਹਿਣਾ ਚਾਹੋਗੇ? ਅੱਜ ਪੁੱਤ ਬਣ ਕੇ ਆਏ ਨੇ ਇਹ, ਕੀ ਕਹਿਣਾ ਚਾਹੋਗੇ?
ਮੈਨੂੰ ਉਹਨਾਂ ਨੇ ਕਿਹਾ ਸੀ ਮਾਂ ਵਾਂ, ਤੇ ਮੈਂ ਕਿਹਾ ਤੂੰ ਮੇਰਾ ਪੁੱਤ ਆ।
ਹਾਂਜੀ।
ਆਂਦੇ ਸੀ ਤੇ ਮੈਂ ਮਾਂ ਕੋ ਆਇਆ ਵਾਂ, ਤੇ ਮੈਂ ਕਿਹਾ ਤੂੰ ਮੇਰਾ ਪੁੱਤ ਆ, ਮੇਰਾ ਪੁੱਤ ਨਹੀਂ ਹੈਗਾ ਕੋਈ ਵੀ, ਮੈਂ ਕਿਹਾ ਤੂੰ ਮੇਰਾ ਪੁੱਤ ਆ।
ਹੂੰ ਹੂੰ
ਮੈਂ ਤੇ ਇਹੋ ਆਨੀ ਸ਼ੁਕਰ ਆ ਪ੍ਰਮਾਤਮਾ ਨੇ ਮੇਰਾ ਵੀ ਸੁਣਾਈ ਕੀਤੀ।
ਕਿੰਨਾ ਔਖਾ ਸੀ ਰਹਿਣਾ ਉੱਥੇ?
ਬੜਾ ਔਖਾ ਸੀ, ਮੀਂਹ ਆਉਂਦਾ ਸੀ, ਪਾਣੀ ਭਰ ਜਾਂਦਾ ਸੀ ਅੰਦਰੋਂ, ਬਹੁਤ ਮੀਂਹ ਹਨੇਰੀ ਆਉਂਦਾ ਸੀ, ਡਰਦੇ ਹਾਂ, ਫੇਰ ਲੱਗ ਗੁਆਂਢੀਆਂ ਨਾਲ ਸੌਂ ਜਾਈਦਾ ਸੀ, ਫੇਰ ਦਿਨੇ ਆਪਣੇ ਘਰ ਆ ਜਾਈਦਾ ਸੀ।
ਤੇ ਅੱਜ ਤੋਹਫਾ ਮਿਲ ਗਿਆ।
ਹਾਂਜੀ, ਅੱਜ ਤੋਂ ਬਹੁਤ ਖੁਸ਼ੀ, ਮੈਨੂੰ ਕੱਲ ਦੀ ਖੁਸ਼ੀ ਆ, ਕੱਲ ਦੀ ਖੁਸ਼ੀ ਆ ਵੀ ਬਾਬਾ ਦੀਪ ਸਿੰਘ ਨੇ ਮੇਰੀ ਸੁਣ ਲਈ ਆ, ਮੈਨੂੰ ਕੱਲ ਦੀ ਖੁਸ਼ੀ ਬਹੁਤ।
ਅੱਜ ਕਿੰਨੀ ਖੁਸ਼ੀ, ਸੱਚੀ ਦੱਸਣਾ।
ਪੁੱਤਰ ਆ, ਪੁੱਤਰ ਨੂੰ ਆਸ਼ੀਰਵਾਦ ਦੇਵੋਗੇ ਕਿ ਨਹੀਂ?
ਹਾਂ, ਦਵਾਂਗੇ ਆਸ਼ੀਰਵਾਦ।
ਆਸ਼ੀਰਵਾਦ ਕੱਲ੍ਹ ਹੀ ਮਾਤਾ ਜੀ ਨੇ ਆਸ਼ੀਰਵਾਦ ਦਿੱਤਾ ਔਰ ਇਹਨਾਂ ਨੇ ਇੰਨਾ ਆਸ਼ੀਰਵਾਦ ਦਿੱਤਾ, ਮੈਂ ਇਹਨਾਂ ਨੂੰ ਕਿਹਾ ਕਿ ਮਾਤਾ ਜੀ, ਸਾਡੇ ਕੋਲ ਵੀ ਫੰਡਸ ਦੀ ਕਮੀ ਹੁੰਦੀ ਹੈ ਤੇ ਲੇਬਰ ਥੋੜੀ ਜੀ ਕਿਰਸ ਕਰਕੇ ਕਰਿਓ।
ਹਾਂਜੀ।
ਮੈਂ ਕਿਹਾ ਜਿਹੜੀ ਚੀਜ਼ ਕਿਸੇ ਦੁਕਾਨਾਂ ਤੋਂ ਸੌ ਦੀ ਮਿਲਦੀ ਨਾ, ਤੁਸੀਂ ਕਿਸ ਤਰ੍ਹਾਂ ਮਰਜ਼ੀ ਸੱਠ ਦੀ ਲਿਆਉਣੀ ਹੈ।
ਹਾਂ ਜੀ,
ਤੇ ਕਹਿੰਦੇ ਹਾਂ ਪੁੱਤਰ, ਮੈਂ ਕਰਾਂਗੀ। ਔਰ ਮੈਂ ਇਸ ਚੀਜ਼ ਨੂੰ ਵੇਖਣ ਵਾਸਤੇ ਹੀ ਅੱਜ ਆਇਆ ਕਿ ਕੀ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਤੇ ਉਹ ਪੂਰਾ ਕਰ ਰਹੇ। ਤੁਸੀਂ ਵੇਖੋ ਕਿ ਸਾਰਾ ਘਰ ਆਪ ਹੀ ਦੋਵਾਂ ਜੀਆਂ ਨੇ ਅਧੇੜਿਆ, ਬੱਚਿਆਂ ਨਾਲ, ਮਹੱਲੇ ਦੇ ਵਸੀਕਾਂ ਨਾਲ ਮਿਲ ਕੇ।
ਬਿਲਕੁਲ।
ਔਰ ਤੁਸੀਂ ਬਾਪੂ ਜੀ ਵੇਖ ਸਕਦੇ ਹੋ, ਬਾਪੂ ਜੀ ਰਿਕਸ਼ਾ ਚਲਾਉਂਦੇ ਨੇ, ਵਿਖਦਾ ਵੀ ਨਹੀਂ ਉਹਨਾਂ ਨੂੰ। ਯਾਰ ਕੌਣ ਇਹਨਾਂ ਦੀ ਕਦ ਸਾਰ ਲਊਗਾ ਜੇ ਲੋਕੀ ਨਹੀਂ ਲੈਣਗੇ?
ਇੱਕ ਅੱਖ ਵੀ ਖਰਾਬ ਹੈ ਇਹਨਾਂ ਦੀ।
ਤੁਸੀਂ ਦੇਖ ਸਕਦੇ ਹੋ, ਦੇਖ ਵੀ ਨਹੀਂ ਸਕਦੇ। ਔਰ ਮਿਹਨਤੀ ਇੰਨੇ ਨੇ, ਉਹ ਇੱਕ ਨਹੀਂ ਬੰਦਾ ਇੱਕ ਮਿਹਨਤ ਕਰਕੇ ਆਪਣਾ ਘਰ ਠੀਕ ਕਰਾ ਸਕਦਾ, ਲੋਕਾਂ ਨੂੰ ਅੱਗੇ ਆਉਣਾ ਪਏਗਾ ਸੰਸਾਰ ਦੇ ਵਿੱਚ ਮਦਦ ਕਰਨ ਵਾਸਤੇ। ਔਰ ਉਸੇ ਤਹਿਤ ਜਸ ਸੇਵਾ ਸੁਸਾਇਟੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦੀ ਹੈ, ਤੁਹਾਡੇ ਲਾਗੇ ਚਾਗੇ ਲੋਕੀ ਕਹਿੰਦੇ ਨਾ ਕਿਤੇ ਮਦਦ ਕਰਨ ਜਾਣੀ ਯਾਰ, ਜਿਹੜੇ ਲਾਗੇ ਚਾਗੇ ਹੁੰਦੇ ਨਾ ਉਹੀ ਬਾਂਹ ਫੜਿਆ ਕਰੋ ਇੱਕ ਦੂਜੇ ਦੀ।
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਇੱਕ ਅਲੱਗ ਤਰੀਕੇ ਦੀ ਸੇਵਾ ਦੀ ਸ਼ੁਰੂਆਤ ਹੈ ਤੇ ਕਿਵੇਂ ਇਸ ਨੂੰ ਨੇਪਰੇ ਚਾੜਿਆ ਜਾਏਗਾ? ਕਿਉਂਕਿ ਹਾਲਾਤ ਦੇਖ ਕੇ ਕਾਫੀ ਦੁੱਖ ਹੁੰਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦੇਖਿਆ ਘਰ ਕਿ ਮਿੱਟੀ ਦਾ ਘਰ ਹੈ, ਲੋਕੀ ਆਪਣੇ ਘਰ 'ਚ ਇੱਕ ਤਰੇੜ ਵੀ ਆ ਜਾਂਦੀ ਨਾ ਤੇ ਮਿੰਟ ਤੋਂ ਪਹਿਲੇ ਉਹਨੂੰ ਭਰਨ ਵਾਸਤੇ ਚੱਲ ਜਾਂਦੇ ਨੇ ਕਿ ਨਹੀਂ ਯਾਰ ਇਹਨੂੰ ਠੀਕ ਕਰਨਾ, ਪਰ ਇਸ ਨੂੰ ਕਿਵੇਂ ਸ਼ੁਰੂ ਕੀਤਾ?
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅ, ਜਿਸ ਤਰ੍ਹਾਂ ਕਿ ਜਸ ਸੇਵਾ ਸੁਸਾਇਟੀ ਆਲਰੇਡੀ ਛਿਆਲੀ ਘਰ ਦਾ ਉਪਰਾਲਾ ਕੰਪਲੀਟ ਕਰ ਚੁੱਕੀ ਹੈ, ਇਹ ਹੁਣ ਸੰਤਾਲੀਵਾਂ ਘਰ ਹੈ। ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ, ਕਿਰਪਾ ਨਾਲ ਇਹ ਘਰ ਸ਼ੁਰੂ ਕਰਾਤਾ ਹੈ ਅਸੀਂ, ਤੇ ਜਿੰਨੇ ਵੀ ਪੈਸੇ ਖਰਚਾ ਲੱਗੇਗਾ, ਲੱਖ ਲੱਗੇ, ਦੋ ਲੱਗੇ, ਥੋੜਾ ਲੱਗੇ, ਜ਼ਿਆਦਾ ਲੱਗੇ, ਉਹ ਜਸ ਸੇਵਾ ਸੁਸਾਇਟੀ ਵੱਲੋਂ ਜ਼ਰੂਰ ਦਿੱਤਾ ਜਾਏਗਾ। ਪਰ ਫਿਰ ਵੀ ਹੱਥ ਜੋੜ ਕੇ ਸਾਨੂੰ ਸਾਰਿਆਂ ਨੂੰ ਸਾਡੀ ਬੇਨਤੀ ਸਾਡੇ ਵੱਲੋਂ ਹੈਗੀ ਹੈ ਕਿ ਪਲੀਜ਼ ਤੁਸੀਂ ਨਾਲ ਆ ਕੇ ਜੁੜੋ। ਜਿਹੜੇ ਨਾਲ ਆਉਣਾ ਚਾਹੁੰਦੇ ਨੇ, ਜਿਹੜੇ ਵੀ ਸੇਵਾ ਕਰਨਾ ਚਾਹੁੰਦੇ ਨੇ, ਤੁਸੀਂ ਇਹਨਾਂ ਨੂੰ ਡਾਇਰੈਕਟ ਮਿਲਣਾ, ਡਾਇਰੈਕਟ ਮਿਲ ਲਓ, ਕਿਉਂਕਿ ਇਹਨਾਂ ਨੇ ਕਾਫੀ ਦੇਰ ਤੋਂ ਹਾਈਲਾਈਟ ਕਰ ਚੁੱਕੇ ਨੇ ਆਪਣਾ, ਹੋਰਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਇੱਥੇ ਆ ਕੇ ਕਰਨ, ਲੇਕਿਨ ਇਹਨਾਂ ਕੋਲ ਮਦਦ ਕੋਈ ਪਹੁੰਚੀ ਨਹੀਂ ਹਾਲੇ ਤੱਕ। ਤੇ ਇਸ ਕਰਕੇ ਰਿਕੁਐਸਟ ਹੈਗੀ ਤੇ ਕੋਈ ਡਾਇਰੈਕਟ ਆਉਣਾ ਚਾਹੁੰਦਾ, ਡਾਇਰੈਕਟ ਆ ਜਾਓ। ਕੋਈ ਜਸ ਸੇਵਾ ਸੁਸਾਇਟੀ ਨੂੰ ਕੰਟੈਕਟ ਕਰਨਾ ਚਾਹੁੰਦਾ, ਉਹਨਾਂ ਨੂੰ ਕਰ ਲਓ ਪਲੀਜ਼। Thank you.
ਇਸ ਘਰ 'ਚ ਕੋਈ ਬਾਥਰੂਮ ਨਹੀਂ ਸੀ ਸਰ ਕਿਸੇ ਤਰ੍ਹਾਂ?
ਨਹੀਂ ਜੀ, ਕੱਲ ਜਦੋਂ ਅਸੀਂ ਆਏ ਸੀ ਦੇਖਿਆ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਸੀਗੀ। ਜ਼ਮੀਨ ਤੋਂ ਚਾਰ ਫੁੱਟ ਥੱਲੇ ਉਤਰ ਕੇ ਉਹ ਅ, ਜ- ਬੜੇ ਔਖੇ ਤਰੀਕੇ ਨਾਲ ਰਹਿ ਰਹੇ ਸੀ। ਤੁਸੀਂ ਦੇਖ ਸਕਦੇ ਹੋ ਜਿਵੇਂ ਭਾਜੀ ਅੱਜ ਖੜੇ ਨੇ ਤੇ ਉਹਨਾਂ ਦਾ ਕੱਲ ਸਿਰ ਵੀ ਇੱਥੇ, ਹਾਂਜੀ, ਇਹ ਛੱਤ ਸੀ ਤੇ ਜਦੋਂ ਅਸੀਂ ਹੱਥ ਲਗਾਇਆ ਤੇ ਉਹਦੇ ਵਿੱਚੋਂ ਵੀ ਮਿੱਟੀ।
ਹੂੰ ਇਹ ਛੱਤ ਸੀ ਭਾਜੀ? ਨਹੀਂ, ਇਹ ਛੱਤ ਦੇ ਉੱਪਰ ਆ ਗਏ ਇਸ ਵੇਲੇ ਇੱਕ ਤਰ੍ਹਾਂ।
ਹਾਂਜੀ, ਇਹ ਛੱਤ ਤੋਂ ਉੱਪਰ ਆ ਚੁੱਕੇ ਆ ਜੀ ਇਹਦੇ, ਹੋਰ ਨੀਵੀਂ ਸੀ ਇਸ ਤੋਂ।
ਹੂੰ ਜੀ।
ਤੇ ਮੈਂ ਕਿਸੇ ਵੀ ਕੰਧ ਨੂੰ ਹੱਥ ਲਾਉਂਦੇ ਸੀ ਤੇ ਮੈਂ ਕਿਸੇ ਵੀ ਚੀਜ਼ ਨੂੰ ਹੱਥ ਲਾਉਂਦੇ ਸੀ ਤੇ ਇਹੀਓ ਡਰ ਲੱਗਦਾ ਸੀ ਕਿ ਡਿੱਗ ਨਾ ਪਵੇ।
ਹੂੰ
ਉਹਦੇ ਵਿੱਚ ਅ, ਕੰਧ ਦੇ ਵਿੱਚ ਕਾਫੀ ਤਰੇੜਾਂ ਵੀ ਗਈਆਂ ਸੀ ਤੇ ਮਿੱਟੀ ਵੀ ਕਾਫੀ ਡਿੱਗ ਰਹੀ ਸੀ ਉਸ ਵੇਲੇ ਜਦੋਂ ਅਸੀਂ ਆਏ ਸੀ ਕੱਲ੍ਹ। ਤੇ ਉਹੀ ਮਾਤਾ ਜੀ ਨੂੰ ਕੱਲ੍ਹ ਵਾਅਦਾ ਕੀਤਾ ਸੀ ਤੇ ਕੱਲ੍ਹ ਸ਼ਾਮ ਨੂੰ ਹੀ ਉਹਨਾਂ ਨੂੰ ਇਸ ਚੀਜ਼ ਦੀ ਕਰਕੇ ਗਏ ਸੀ ਕਿ
ਛੱਤ ਵੀ ਸਾਰੀ ਕਾਨਿਆਂ ਇਹ ਵੇਖੋ, ਇਹ ਕਾਨੇ, ਇਹਦੀ ਛੱਤ ਆ ਜੀ ਇੱਕੀਵੀਂ ਸਦੀ ਦੇ
ਇੱਕੀਵੀਂ ਸਦੀ 'ਚ ਕਾਨਿਆਂ ਦੀ ਛੱਤ ਤੁਸੀਂ ਅਕਸਰ ਸੁਣੀ ਹੋਏਗੀ। ਇਹ ਕਾਨੇ ਜਿਹੜੇ ਨੇ, ਇਹ ਇਸ ਦੀ ਇਸ ਦੀ ਛੱਤ ਬਣਾਈ ਗਈ ਸੀ ਹਰਸਿਮਰਨ ਜੀ।
ਇਹਦੀ ਛੱਤ ਸੀ ਭਾਜੀ, ਬਿਲਕੁਲ ਇਹ ਸੱਚ ਕਹਿ ਰਿਹਾ ਤੁਹਾਨੂੰ, ਧਿਆਨ ਨਾਲ।
ਛੱਤ ਤੇਰੀ ਸੀ,
ਹੂੰ ਜੀ।
ਇਹ ਬਿਲਕੁਲ ਇਹਦੀ ਛੱਤ, ਇਹ ਤੁਸੀਂ ਵੇਖ ਸਕਦੇ।
ਇਹ ਇਹਦੇ ਉੱਪਰ ਹੋਰ ਕੁਝ ਨਹੀਂ ਸੀਗਾ, ਛੱਤ ਸੀ।
ਇਹ ਇਹ ਕਿਹੜੀ ਬਾਰਿਸ਼ ਨੂੰ, ਕਿਹੜੀ ਗਰਮੀ ਨੂੰ, ਕਿਹੜੀ ਚੋਰੀ ਨੂੰ, ਕਿਹੜੀ ਜ਼ਿੰਦਗੀ ਦੇ ਵਿੱਚ, ਮਤਲਬ ਇੱਕ ਇਹ ਵੀ ਰਾਈਟ ਨਹੀਂ ਹੈਗਾ। ਅਸੀਂ ਸਾਡਾ ਸੰਵਿਧਾਨ ਸਾਨੂੰ ਨਾ ਰਾਈਟ ਟੂ ਲਿਵ ਵਿਦ ਕਹਿੰਦਾ ਕਿ ਤੁਸੀਂ ਆਪਣੀ ਅ, ਜਿਸ ਤਰ੍ਹਾਂ ਤੁਸੀਂ ਤੁਹਾਨੂੰ ਜਨਮ ਮਿਲਿਆ ਨਾ, ਉਦਾਂ ਤੁਸੀਂ ਜ਼ਿੰਦਗੀ ਵਧੀਆ ਬਤੀਤ ਕਰ ਸਕਦੇ ਹੋ, ਪਰ ਕਿੱਥੇ? ਇਹ ਤੁਸੀਂ ਇਹ ਲਾਏ ਜੇ, ਇਹ ਖੋਲੀ ਜੇ ਛੱਤ।
ਤਾਂ ਬਿਲਕੁਲ ਹਾਲਾਤ ਦਿਖਾਏ ਤੁਹਾਨੂੰ ਅੱਜ ਮਾਂ ਦਿਵਸ ਦੇ ਉੱਤੇ ਇੱਕ।
ਇਹ ਬਾਪੂ ਜੀ ਨੂੰ ਵੀ ਪੁੱਛੋ, ਬਾਪੂ ਜੀ ਕਿੰਨੇ ਸਾਲਾਂ ਤੋਂ ਇਹਨੂੰ ਸੰਤਾਪ ਭੁਗਤ ਰਹੇ। ਬੁਲਾਇਓ ਮਾਤਾ ਜੀ ਬਾਪੂ।
ਬਿਲਕੁਲ, ਤਾਂ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਕਿੰਨੇ ਸਾਲ ਤੋਂ ਫਿਰ ਇੱਦਾਂ ਰਹਿ ਰਹੇ ਸੀ ਜੀਵਨ 'ਚ?
ਸਾਨੂੰ ਘੱਟ ਤੋਂ ਘੱਟ ਬਚਪਨ ਤੋਂ ਇੱਥੇ ਰਹਿ ਰਹੇ ਹਾਂ।
ਅੱਛਾ, ਤੇ ਬੱਚਾ ਕੋਈ ਨਹੀਂ ਤੁਹਾਡਾ?
ਹਾਂ, ਪੰਜਾਹ ਤੋਂ ਨਹੀਂ, ਪੰਜਾਹ ਤੋਂ ਪੰਜਾਹ ਸਾਲ ਤੋਂ ਵੀ ਉੱਪਰ ਹੋ ਗਏ।
ਤੇ ਅੱਜ ਕੀ ਕਹਿਣਾ ਚਾਹੋਗੇ ਜਿੱਦਾਂ ਮਿਲ ਰਹੀ ਜਗ੍ਹਾ?
ਜਿੱਦਾਂ ਤੁਹਾਡੀ ਮਰਜ਼ੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਲੈਣਾ ਕੋਈ ਸ਼ਬਦ ਨਹੀਂ ਹੈ, ਪਰ ਦੂਸਰੇ ਪਾਸੇ ਇਹ ਵੀ ਉਹ ਇਹ ਵੀ ਉਹ ਸਮਾਜ ਦਾ ਇੱਕ ਹਿੱਸਾ ਨੇ ਕਿ ਜਿਹੜੇ ਕਿ ਮਦਦ ਵਾਸਤੇ ਆਪ ਅੱਗੇ ਆਏ ਨੇ। ਉਹਨਾਂ ਨੇ ਕਿਹਾ ਕਿ ਜਿੰਨੀ ਵੀ ਲੋੜ ਹੋਏਗੀ, ਉਹ ਉਹਨਾਂ ਦਾ ਕੰਮ ਪੂਰਾ ਕਰਨਗੇ। ਤਾਂ ਜਸ ਸੇਵਾ ਸੁਸਾਇਟੀ ਸਮਾਜ ਵੱਲੋਂ ਚੰਗਾ ਉਪਰਾਲਾ, ਇੱਕ ਵਾਰ ਫੇਰ ਦੱਸਣਾ ਚਾਹਾਂਗੇ ਉਸ ਔਰ ਬਾਰਾਂ ਜੁਲਾਈ ਨੂੰ ਕੰਪਲੀਟ ਕਰਨ ਦਾ ਟੀਚਾ ਵੀ ਮਿੱਥਿਆ ਉਹਨਾਂ ਨੇ। ਤਾਂ ਮਾਂ ਦਿਵਸ ਦੇ ਉੱਤੇ ਇੱਕ ਮਾਂ ਨੂੰ ਸਭ ਤੋਂ ਸੁਨਹਿਰੀ ਤੋਹਫਾ ਜਿਹੜਾ ਦਿੱਤਾ ਗਿਆ ਵਾ ਦਿੱਤਾ ਗਿਆ ਕਿ ਉਸਦੇ ਘਰ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਕਿ ਲੋਕ ਜ਼ਰੂਰ ਅੱਗੇ ਆਉਣ ਔਰ ਇਹਨਾਂ ਦੀ ਮਦਦ ਵਾਸਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਵੀ ਫੰਡਸ ਦੀ ਘਾਟ ਹੈ, ਅਗਰ ਕੋਈ ਵੀ ਫੰਡ ਦੇਣਾ ਚਾਹੇ ਤਾਂ ਇਸ ਨੰਬਰ ਤੇ ਦੇ ਸਕਦਾ। ਉਹਦਾ ਨੰਬਰ ਜਿਹੜਾ ਹੈ ਅਠਾਨਵੇਂ ਇੱਕ ਸੱਤ ਪੰਜ ਛੇ ਛੇ ਅੱਠ ਅੱਸੀ, ਸੰਸਥਾ ਦਾ ਨੰਬਰ ਹੈ ਔਰ ਏਕਤਾ ਨਗਰ ਗਲੀ ਨੰਬਰ ਚਾਰ ਜਿਹੜਾ ਹੈ ਇਹਨਾਂ ਦਾ ਐਡਰੈਸ ਹੈ। ਤਾਂ ਵੀਡੀਓ ਵਾਇਰਲ ਹੋਈ ਸੀ, ਉਸ ਦਾ ਸੱਚ ਜਾਣਨ ਵਾਸਤੇ ਅਸੀਂ ਆਏ ਹਾਂ। ਤਾਂ ਸਮਾਜ ਸੇਵੀ ਜਥੇਬੰਦੀਆਂ ਅੱਗੇ ਆਏ ਨੇ। ਉਮੀਦ ਕਰਦੇ ਹਾਂ ਕਿ ਇਹਨਾਂ ਦਾ ਘਰ ਇੱਕ ਵਧੀਆ ਘਰ ਹੋਏਗਾ ਤੇ ਆਪਣੇ ਸੁਪਨਿਆਂ ਦੇ ਘਰ ਦੇ ਵਿੱਚ ਰਹਿ ਸਕਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.